ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਸਾਰਿਆਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਆ ਕਿ ਮੈਂ ਕੋਈ ਏਡਾ ਵੱਡਾ ਬੁਲਾਰਾ ਤਾਂ ਨਹੀਂ, ਪਰ ਅਸੀਂ ਕਿਸੇ ਦੀ ਵੀ ਗੱਲ ਨਾ ਮੰਨੀਏ, ਕਿਸੇ ਪਾਰਟੀ ਦੀ ਵੀ ਨਾ ਗੱਲ ਮੰਨੀਏ। ਜੋ ਪਾਤਸ਼ਾਹ ਨੇ ਜੈਕਾਰੇ ਦੇ ਅਰਥ ਦੱਸੇ ਸੀ ਉਹ ਮੰਨੀਏ, ਕਿਸੇ ਪਾਰਟੀ ਦੀ ਨਾ ਮੰਨੀਏ। ਸੰਗਤ ਦੀ ਵੀ ਬੇਸ਼ੱਕ ਦੱਸਦੇ ਆ ਆਪ, ਨਾ ਕਿਸੇ ਦੀ ਵੀ ਨਾ ਮੰਨੋ, ਉਦੋਂ ਵੱਡਾ ਤਰੀਕ ਨਾ ਕੋਈ ਹੈਗਾ। ਜਿੰਨੇ ਜੈਕਾਰੇ ਦੇ ਅਰਥ ਦੱਸੇ ਆ ਉਹਦੀ ਅਸੀਂ ਮੰਨੀ ਔਰ ਕਿਸੇ ਦੀ ਨਾ ਮੰਨੀ। ਕਈਆਂ ਕੀ ਕਿਹਾ ਸ਼ਬਦ ਫੋਟੋ ਲਿਖੀ ਤੇ ਥੱਲੇ ਸੇਵਾਦਾਰ ਲਿਖਿਆ, ਜੈਕਾਰਾ ਵੀ ਉਹਨੇ ਦਿੱਤਾ ਤੇ ਸੇਵਾਦਾਰ ਵੀ ਉਹਨੇ ਲਿਖਾਇਆ। ਕੀ ਲਿਖਿਆ? ਦੋ ਲਾਈਨਾਂ ਵਾ। ਭਗਵਾਨ ਕਹੇ ਮੈਂ ਸੇਵਾਦਾਰ, ਹੋਰ ਨਹੀਂ ਕਿਹਾ ਵੀ ਉਹ ਸੇਵਾਦਾਰ ਤੇ ਦੂਜਾ ਸੇਵਾਦਾਰ। ਭਗਵਾਨ ਨੇ ਕਿਹਾ ਮੈਂ। ਭਗਵਾਨ ਕਹੇ ਮੈਂ ਸੇਵਾਦਾਰ, ਜੁਗ ਜੁਗ ਜਨ ਭਗਤਾਂ ਸੇਵ ਕਮਾਏਂਦਾ। ਉਹ ਤੇ ਜੁਗ ਜੁਗ ਕਮਾਉਣ ਡਿਆ ਤੇ ਜੁਗ ਜੁਗ ਦਾ ਸੇਵਾਦਾਰ ਆ। ਨਿਤ ਨਵਿਤ ਲੈ ਅਵਤਾਰ, ਵੇਸ ਅਨੇਕਾ ਰੂਪ ਵਟਾਏਂਦਾ। ਤੇ ਫਿਰ ਕਹਿੰਦੇ ਆ ਕੋਈ ਗੱਲਬਾਤ ਹੋ ਜੇ ਕਰ ਲੈ ਜੇ ਮਨ ਆਈਆਂ, ਨੀਲੀ ਛੱਤ ਵਾਲਾ ਤੇ ਵੇਖਣ ਡਿਆ ਉੱਤੇ। ਤੇ ਇੱਥੇ ਕੀ ਆ? ਨੀਲੀ ਧਾਰ ਤੋਂ ਪਰੇ ਰਹਿਣ ਵਾਲਾ ਆ ਗਿਆ ਥੱਲੇ। ਕੋਈ ਡਾਊਟ ਰਹਿਣ ਨਹੀਂ ਦਿੱਤਾ। ਨੀਲੀ ਧਾਰ ਤੋਂ ਪਰੇ ਰਹਿਣ ਵਾਲਾ ਆ ਗਿਆ ਥੱਲੇ, ਜਲਾਂ ਥਲਾਂ ਵੇਖ ਵਿਖਾਈਆ। ਜਨ ਭਗਤੋ ਤੁਹਾਨੂੰ ਰਹਿਣ ਨਾ ਦੇਵੇ ਇਕੱਲੇ। ਇੱਕ ਇੱਕ ਹੋ ਕੇ ਇੱਕ ਇੱਕ ਨਜ਼ਰੀ ਆਈਆ। ਸਦਾ ਵਸੇ ਤੁਹਾਡੇ ਕਾਇਆ ਸੱਚ ਮੁਹੱਲੇ। ਮਹਿਜ ਮਹਿਰਾ ਮਹਿਬੂਬ ਇੱਕੋ ਇੱਕ ਸਹਾਈਆ।
ਧਾਮ ਵਿਖਾ ਕੇ ਨਿਹਚਲ ਏਕ ਅਟੱਲੇ, ਅਟਲ ਪਦਵੀ ਦੇਵੇ ਮਾਣ ਵਡਿਆਈਆ। ਜਿਸ ਦੀ ਜੋਤ ਨਾਲ ਤੁਹਾਡੇ ਦੀਪਕ ਬਲੇ। ਅੰਦਰ ਜੋਤ ਚੱਲ ਜਾਂਦੀ, ਜਿਹਦੀ ਜੋਤ ਨਾਲ ਤੁਹਾਡੇ ਵੀ ਦੀਪਕ ਬਲੇ ਆ, ਤੁਹਾਨੂੰ ਵੀ ਚਾਨਣ ਦਿੱਤਾ, ਤੁਹਾਨੂੰ ਵੀ ਮਹਾਰਾਜ ਨੇ ਗਿਆਨ ਦਿੱਤਾ। ਜਿਸ ਦੀ ਜੋਤ ਨਾਲ ਤੁਹਾਡੇ ਦੀਪਕ ਬਲੇ, ਉਹ ਘਰ ਘਰ ਕਰੇ ਰੁਸ਼ਨਾਈਆ। ਜਿਸ ਗੋਬਿੰਦ ਦੇ ਦਰਦਾਂ ਵਾਲੇ ਜ਼ਖਮ ਅਜੇ ਅੱਲੇ, ਉਹ ਆਲਮ ਦਾ ਮਾਲਕ ਹੋ ਕੇ ਆਪਣਾ ਫੇਰਾ ਪਾਈਆ। ਕੁਛ ਲੈਣਾ ਦੇਣਾ ਚੁਕਾਵੇ ਡੱਲੇ, ਧੁਰ ਦਾ ਲੇਖਾ ਰਿਆ ਵਰਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜਨ ਭਗਤੋ ਤੁਹਾਡਾ ਵਿਛੋੜਾ ਕਦੇ ਨਾ ਝੱਲੇ, ਝਲਕ ਆਪਣੀ ਦੇ ਵਿਖਾਈਆ। ਤੇ ਕਈਆਂ ਮੈਂ ਵੀਰਾਂ ਕੋਲ ਸੁਣਿਆ, ਆਂਦੇ ਸੰਤ ਮਨੀ ਸਿੰਘ ਨੂੰ ਤੇ ਗੁਰੂ ਦੀ ਵਡਿਆਈ ਦਿੱਤੀ ਆ, ਇਹ ਤੇ ਸੇਵਾਦਾਰ ਸੀ, ਇਹ ਤੇ ਸਿੱਖ ਸੀ। ਸੁਣਿਓ ਲਾਈਨਾਂ, ਸੰਤ ਮਨੀ ਸਿੰਘ ਸੁਣਿਆ ਰਾਗ। ਇੱਕ ਲਾਈਨਾਂ ਹੁਣ ਯਾਦ ਨਹੀਂ, ਨਾਲ ਨਹੀਂ ਲੈ ਗਿਆ, ਲਿਖਿਆ ਗੁਰੂ ਤੇ ਦੀ ਰਾਹ ਤੱਕਣ। ਭੁੱਲ ਕੇ ਕਿਤੇ ਗੁਰੂ ਨਹੀਂ ਕਿਸੇ ਨੇ ਕਹਿ ਲੈਣਾ, ਗੁਰੂ ਤੇ ਦੀ ਰਾਹ ਤੱਕਣ। ਸੰਤ ਮਨੀ ਸਿੰਘ ਸੁਣਿਆ ਰਾਗ, ਆਤਮ ਸੋਈ ਗਈ ਜਾਗ। ਮਿਲਿਆ ਮੇਲ ਕੰਤ ਸੁਹਾਗ, ਕਲਯੁਗ ਧੋਏ ਕਾਲਾ ਦਾਗ। ਜੋਤੀ ਜੋਤ ਸਰੂਪ ਹਰ, ਲੋਕ ਮਾਤ ਹਰ ਜੋਤ ਧਰ। ਏਕ ਚਲਾਏ ਸੱਚਾ ਰਾਗ। ਤੇ ਜੇ ਤੇ ਧਿਆਨ ਇੱਥੇ ਰੱਖੋਗੇ ਤੇ ਫਿਰ ਵਿਆਖਿਆ ਕਰਨ ਦੀ ਲੋੜ ਨਹੀਂ, ਟਾਈਮ ਮੈਂ ਦੋ ਚਾਰ ਮਿੰਟ ਲੈਣਾ, ਜ਼ਿਆਦਾ ਨਹੀਂ ਲੈਣਾ। ਤੇ ਜੇ ਆਪ ਇੱਥੇ ਤੇ ਧਿਆਨ ਹੋਵੇ, ਮੱਝ ਨਹੀਂ ਅੰਦਰ ਬੰਨ੍ਹ ਕੇ ਆਏ। ਕੀ ਅੱਗੇ ਲਿਖਿਆ? ਮਨੀ ਸਿੰਘ ਤੇਰੇ ਨਾਲ ਲੇਖਾ ਪੂਰਾ ਕਰਨਾ ਸਿੰਘ ਮਹਿਤਾਬ।
ਮਨੀ ਸਿੰਘ ਤੇਰੇ ਨਾਲ ਲੇਖਾ ਪੂਰਾ ਕਰਨਾ ਸਿੰਘ ਮਹਿਤਾਬ, ਜੋ ਬਰਕੀ ਵਿੱਚ ਬੁਰਕਾ ਪਾ ਕੇ ਮੇਰਾ ਰਾਤ ਕਾਈਆ। ਉਹ ਵੇਲੇ ਦੱਸ ਦਿੱਤਾ, ਮੈਂ ਪ੍ਰਗਟ ਹੋਵਾਂ ਵਿੱਚ ਪੰਜਾਬ। ਕੋਈ ਡਾਊਟ ਨਹੀਂ ਰਹਿਣ ਦਿੱਤਾ। ਮੈਂ ਪ੍ਰਗਟ ਹੋਵਾਂ ਵਿੱਚ ਪੰਜਾਬ, ਪੰਜਾ ਗੋਬਿੰਦ ਵਾਲਾ ਦੇ ਗਵਾਈਆ। ਹੁਣ ਆਹ ਲਾਈਨ ਸੁਣ ਲਿਓ ਧਿਆਨ ਨਾਲ। ਈਸਾ ਦਾ ਸੂਲਾਂ ਵਾਲਾ ਤਾਜ, ਈਸਾ ਦਾ ਸੂਲਾਂ ਵਾਲਾ ਮੰਗ ਮੰਗੇ ਤਾਜ, ਤਾਜਾਂ ਵਾਲਾ ਆਵੇ ਵਾਹੋ ਦਾਈਆ। ਹੋਰ ਵੀ ਕਹਿ ਸਕਦਾ ਨਹੀਂ, ਹੋਰ ਵੀ ਕੋਈ ਆ ਸਕਦਾ। ਤਾਜਾਂ ਵਾਲਾ ਕੋ ਕਿਹਾ, ਉਹ ਵੇਲੇ ਤੇ ਡਾਊਟ ਸਾਰਾ ਖਤਮ ਕਰ ਦਿੱਤਾ। ਉੱਥੇ ਜਿੱਦਾਂ ਵੀਰ ਦਰਸ਼ਨ ਨੇ ਕਿਹਾ ਨਾ, ਉੱਥੇ ਕਿੱਥੇ, ਉੱਥੇ ਨਾ ਸਵਾਲ ਵੈਰੀ ਤੇ ਸੱਜਣ ਦਾ, ਉੱਥੇ ਜਾਤ ਪਾਤ ਨੂੰ ਨਾ ਪੁੱਛਦਾ ਕੋਈ ਜੀ। ਉਥੇ ਭਗਤ ਭਗਵੰਤ ਇੱਕੋ ਜਿਹਾ ਜਾਪਦਾ, ਜੋਤੀ ਜੋਤ ਡਗਮਗਾਈਆ। ਉਥੇ ਭਗਤ ਭਗਵੰਤ ਇੱਕੋ ਜਿਹਾ ਜਾਪਦਾ, ਜੋਤੀ ਜੋਤ ਡਗਮਗਾਈਆ। ਤੂੰ ਮੇਰਾ ਮੈਂ ਤੇਰਾ ਇੱਕ ਦੂਜੇ ਨੂੰ ਆਖਦਾ। ਇੱਥੇ ਵੀ ਕਈਆਂ ਵੀਰਾਂ ਜਲਣ ਵੀ ਇਹ ਨਵਾਂ ਤੂੰ ਮੇਰਾ ਮੈਂ ਤੇਰਾ ਡੈ ਪਏ ਬੋਲਣ। ਹੁਣ ਕਦੇ ਪਹਿਲੋਂ ਨਹੀਂ, ਹੁਣ ਯਾਦ ਕਰਿਓ ਦੂਜੇ ਤੀਜੇ ਸਫੇ 'ਚ ਆ ਜਾਂਦਾ ਤੂੰ ਮੇਰਾ ਮੈਂ ਤੇਰਾ। ਪਹਿਲੋਂ ਨਹੀਂ ਇਹਨਾਂ ਸਗੋਂ ਪਤਾ, ਹੁਣ ਜਦੋਂ ਲੱਗੇ ਬੋਲਣਾ ਹੁਣ ਪਤਾ ਲੱਗਦਾ ਵੀ ਤੂੰ ਮੇਰਾ ਤੇ ਪਤਾ ਨਹੀਂ ਨਿੱਕਾ ਵਾਲਾ ਬੋਲਿਆ। ਫੇਰ ਸੁਣਿਓ, ਉਥੇ ਭਗਤ ਭਗਵੰਤ ਇੱਕੋ ਜਿਹਾ ਜਾਪਦਾ, ਜੋਤੀ ਜੋਤ ਡਗਮਗਾਈਆ। ਤੂੰ ਮੇਰਾ ਮੈਂ ਤੇਰਾ ਇੱਕ ਦੂਜੇ ਨੂੰ ਆਖਦਾ, ਆਖਰ ਫੈਸਲਾ ਦਿੱਤਾ ਸੁਣਾਈਆ। ਵੇਖੋ ਨਿਚੋੜ ਗੁਰ ਅਵਤਾਰਾਂ ਪੀਰ ਪੈਗੰਬਰਾਂ ਦੇ ਭਵਿੱਖਤ ਵਾਕ ਦਾ। ਨਿਚੋੜ।
ਨਿਚੋੜ ਕਿਹਨਾਂ ਦਾ? ਵੇਖੋ ਨਿਚੋੜ ਗੁਰ ਅਵਤਾਰਾਂ ਪੀਰ ਪੈਗੰਬਰਾਂ ਦੇ ਭਵਿੱਖਤ ਵਾਕ ਦਾ, ਪੁਰਖ ਅਕਾਲ ਰਿਆ ਸਮਝਾਈਆ। ਇੱਥੇ ਕੌਣ ਸਮਝਾਉਣ ਡਿਆ? ਪੁਰਖ ਅਕਾਲ। ਮੈਂ ਕਿਹਾ ਕਿਸੇ ਦੀ ਵੀ ਨਾ ਮੰਨੋ ਜੋ ਅਕਾਲ ਪੁਰਖ ਨੇ ਅਰਥ ਕੀਤੇ ਨਾ, ਰੋਜ਼ ਹੀ ਕੈਟ ਸੁਣਦੇ ਮਗਰੋਂ ਹੋਰ ਤੇ ਚਲੋ, ਕਿਸੇ ਦੀ ਨਾ ਮੰਨੋ। ਪੁਰਖ ਅਕਾਲ ਰਿਆ ਸਮਝਾਈਆ, ਜੋ ਸਭ ਦੇ ਲੇਖੇ ਵਾਜਦਾ, ਅੰਦਰ ਬਾਹਰ ਖੋਜ ਖਜਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਨ ਭਗਤਾਂ ਲੈਣਾ ਦੇਵੇ ਦੇਸ਼ ਦਵਾਬ ਦਾ, ਗੋਬਿੰਦ ਆਪਣੇ ਨਾਲ ਮਾਲਾਈਆ। ਇਹ ਜਿਹੜਾ ਕਹੀ ਜਾਂਦੇ ਇਹ ਸ੍ਰੀ ਗੋਬਿੰਦ ਦਾ, ਇਹ ਗੋਬਿੰਦ ਦਾ ਵੀ ਤੇ ਅਕਾਲ ਪੁਰਖ ਦਾ ਵੀ ਤੇ ਸਤਿਗੁਰ ਸ਼ਬਦ ਦਾ ਵੀ, ਸਾਰਾ ਖੇਲ ਇਸੇ 'ਚ ਹੀ ਹੋਇਆ। ਗੋਬਿੰਦ ਆਪਣੇ ਨਾਲ ਮਲਾਈਆ, ਗੋਬਿੰਦ ਕਹੇ ਕੋ ਮੇਰਾ ਹੋਇਆ ਮਿਲਾਪ, ਸ਼ਬਦੀ ਧਾਰ ਹੋ ਕੇ ਦਿਆਂ ਜਣਾਈਆ। ਲਿਖਤ ਵਾਲਾ ਮੇਰਾ ਹੋਰ ਵਾਕ, ਜੋ ਕਲਮ ਸ਼ਾਹੀ ਦਿੱਤੀ ਵਡਿਆਈਆ। ਜਿਹੜੀ ਪੁਰਖ ਅਕਾਲ ਕੀਤੀ ਬਾਤ, ਉਹਦੀ ਸਮਝ ਨਾ ਕੋਈ ਸਮਝਾਈਆ। ਉਸ ਦਾ ਲੈਣਾ ਚੁਕਾਵਣ ਆਇਆ ਆਪ। ਫੇਰ ਡਾਊਟ ਸਾਰੇ ਪੂਰੇ ਦੂਰ ਕਰਤੇ ਆ। ਉਹਦਾ ਲੈਣਾ ਦੇਣਾ ਕੌਣ ਚੁਕਾਉਣ ਆਇਆ? ਪਰਮੇਸ਼ਰ ਖੁਦ ਆਪ। ਉਸ ਦਾ ਲੈਣਾ ਚੁਕਾਉਣ ਆਇਆ ਆਪ, ਆਪਣਾ ਫੇਰਾ ਪਾਈਆ। ਸੇਵਕਾਂ ਦਾ ਸੇਵਕ, ਦਾਸਾਂ ਦਾ ਦਾਸ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਪਾਤਸ਼ਾਹ ਬੇਪਰਵਾਹੀਆ।
ਪਿਆਰੀ ਹਰ ਸਿੰਘ ਜੀ, ਹੋਰ ਵੀਰ ਵੀ ਬੁਲਾਰੇ ਆਏ ਆ। ਇੰਨਾ ਹੀ ਬੜਾ, ਪਰਮਾਤਮਾ ਕਿਰਪਾ ਕਰੇ। ਜੇ ਕੋਈ ਅੱਖਰ ਵਾਧਾ ਘਾਟਾ ਹੋ ਗਿਆ ਤੇ ਪਰਮੇਸ਼ਰ ਬਖਸ਼ਣ ਜੋਗੇ ਬਖਸ਼ ਲੈਣਾ, ਹਰ ਸੰਗਤ ਵੀ ਮਾਫ ਕਰ ਦੇ। ਆਓ ਜੈਕਾਰੇ ਦਾ ਸਾਥ ਦਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।